ਇਹ ਵੀਡੀਓ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਏਡੀ ਗੱਦੀ ਪਈ ਆ ਜਿਹਦੇ ਵਿੱਚ ਤੁਸੀਂ ਦੇਖਿਆ ਜਿਓ ਉਹ ਵੀਡੀਓ ਨਾ ਹੁੰਦੀ ਦਾ ਜਿਸ ਅਸੀਂ ਕਿਸੇ ਨੂੰ ਸੱਚਾਈ ਦੱਸਣ ਨੂੰ ਜੋਗੇ ਰਹਿਣਾ ਨਹੀਂ ਸੀ ਤੇ ਜਦੋਂ ਅਸੀਂ ਪੰਜਾਬ ਭਰਾਵਾਂ ਦਾ ਇੰਨਾ ਸਤਿਕਾਰ ਕਰਦੇ ਆ ਇੰਨਾ ਉਹਨਾਂ ਦਾ ਇਨਸਾਫ ਦੁਆਰੇ ਘਰ ਬਸਾਰੇ ਤੇ ਯਾਰ ਅਸੀਂ ਕਿਸੇ ਦੀ ਪਿੱਛੇ ਖਿੱਚ ਤੋ ਕਰਾਂਗੇ ਪਹਿਲੇ ਵੀਡੀਓ ਦੇ ਵਿੱਚ ਤੁਸੀਂ ਦੇਖੋ ਅਸੀਂ ਉਹਨੂੰ ਹੱਥ ਤੱਕ ਨਹੀਂ ਲਾਇਆ ਕੋਈ ਦੁੱਧ ਨਾਲ ਬੱਸ ਰੋਕੀ ਨਹੀਂ ਕੀਤੀ ਸਿਰਫ ਉਸ ਨੂੰ ਪਹੁੰਚਾਉ ਦਾ ਮਤਲਬ ਕੀ ਸੀ ਕਿ ਫੋਲਸ ਨੂੰ ਤਲਾਕ ਦਿੱਤੀ ਸੀ ਉਸ ਨੂੰ ਭੇਜ ਉਸਤੇ ਹਵਾਲੇ ਕਰਾਣਾ ਸੀ ਕਿਉਂਕਿ ਇਹਨਾਂ ਨੇ ਹੱਥ ਚੱਕੀ ਹੋਈ ਆ ਇਸ ਤਰ੍ਹਾਂ ਬਾਰ ਬਾਰ ਇਹ ਪੰਜਾਬੀਆਂ ਦੇ ਪੱਗਾਂ ਤੇ ਹੱਥ ਪਾਉਂਦੇ ਆ ਜਿਹੜੇ ਕੋਸ਼ਚਾ ਇਹਨਾਂ ਵੱਲੋਂ ਕੀਤੇ ਆ ਜਾ ਰਹੇ ਨੇ ਜੇ ਅੱਜ ਮੇਰੀ ਬਾਗ ਉੱਤੇ ਜਾਂਦੀ ਮੈਂ ਤਾਂ ਤੁਸੀਂ ਕਹਿੰਦੇ ਸੀ ਇਹਨੇ ਕਿਸ ਨੂੰ ਬਚਾ ਨਹੀਂ ਕਰ ਸਕਿਆ ਪੱਗ ਨੱਥ ਕੇ ਇਹ ਆਉਂਦੇ ਆ ਇਹ ਹੈ ਜਨਾਨੀਆਂ ਤੋਂ ਭੱਜਾਂ ਦੀ ਕਾਹਲ ਇਹਦੇ ਨਾਲ ਜਿਹੜੇ ਪੰਜਾਬੀ ਗੱਲ ਕਰਦੇ ਵੈਸੀ ਦੋ ਚਾਰ ਰੂੜਜੇ ਵੀ ਆਏ ਸੀ ਜਿਹੜੇ ਮੁੰਡੇ ਵੀ ਗੱਲ ਕਰਦੇ ਵੈਸੀ ਐਸੀ ਕਰ ਉਹ ਆਪਣੇ ਕੱਪੜੇ ਪਾਪ ਨੂੰ ਇਹ ਕਰ ਮੋ ਉਹ ਕਰ ਬੰਦੇ ਕਪੜੇ ਫਾੜ ਕੇ ਹੋ ਜਾ ਕੇ ਦਾੜੇ ਬੇਜ ਹੋ ਜਾਂਦੀ ਓਏ ਜਨਾਨੀ ਆਪਣੀ ਬਦਮਾਸ਼ੀ ਦਾਦੀ ਬੇ ਜਨਾਨੀ ਨੂੰ ਬਹੁਤ ਲੋਕ ਲੁਕੀ ਸੀ ਏਰੀਏ ਦੇ ਵਿੱਚ ਸਾਰੇ ਮੇਰੇ ਕੋਲ ਆਏ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਨਿਹੰਗ ਸਿੰਘ ਇੱਕ ਪ੍ਰਵਾਸੀ ਮਹਿਲਾ ਦੇ ਨਾਲ ਬੈਂਸ ਕਰਦਾ ਦਿਖਾਈ ਦੇ ਰਿਹਾ ਸੀ ਉਸ ਨਿਹੰਗ ਸਿੰਘ ਦਾ ਨਾਮ ਅਣਖ ਸਿੰਘ ਉਰਫ ਰਿੰਕੂ ਗਾਂਧੀ ਹੈ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਹੋਰ ਵੀਡੀਓ ਪੋਸਟ ਕਰਕੇ ਪ੍ਰਵਾਸੀ ਮਹਿਲਾ ਵਾਲੀ ਵਾਇਰਲ ਵੀਡੀਓ ਦੀ ਅਸਲ ਸੱਚਾਈ ਦੱਸੀ ਹੈ ਦੱਸਦੀ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਰਿੰਕੂ ਗਾਂਧੀ ਇੱਕ ਮਹਿਲਾ ਦੇ ਨਾਲ ਬਹਿਸ ਕਰਦਾ ਦਿਖਾਈ ਦੇ ਰਿਹਾ ਸੀ ਅਤੇ ਰਿੰਕੂ ਗਾਂਧੀ ਨੇ ਕਿਹਾ ਕਿ ਕੁਝ ਟੀਵੀ ਚੈਨਲਾਂ ਨੇ ਬਿਨਾਂ ਸੱਚਾਈ ਜਾਣਿਆ ਵੀਡੀਓ ਨੂੰ ਚਲਾ ਦਿੱਤਾ ਜਦਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਉਸ ਦਾ ਪੱਖ ਵੀ ਜਾਣਨਾ ਜ਼ਰੂਰੀ ਸੀ ਇਸ ਤੋਂ ਇਲਾਵਾ ਉਸ ਨੇ ਕੀ ਕਿਹਾ ਤੁਸੀਂ ਵੀ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਅਨਕਸ਼ਿੰਧ ਖਾਲਸਾ ਰਿੰਕੂ ਗਾਂਧੀ ਪੰਜਾਬ ਸਿੰਘ ਸੰਸਥਾ ਤੋਂ ਪੰਜਾਬ ਸਿੰਘ ਸੰਸਥਾ ਪੰਜਾਬ ਦੇ ਵਿੱਚ ਧੀਆਂ ਭੈਣਾਂ ਪ੍ਰਤੀ ਬਹੁਤ ਉਪਰਾਲੇ ਕਰਦੀ ਪਈ ਆ ਕਈ ਧੀਆਂ ਦੇ ਹਜ਼ਾਰਾਂ ਧੀਆਂ ਦੇ ਘਰ ਵਸਾ ਚੁੱਕੇ ਆ ਹਜ਼ਾਰਾਂ ਧੀਆਂ ਨੂੰ ਇਨਸਾਫ ਦਵਾ ਚੁੱਕੇ ਆ ਛੇਵੀਂ ਪਾਸ਼ੇ ਗੁਰਦੁਆਰੇ ਇੱਕ 6 ਸਾਲ ਦੀ ਬੱਚੀ ਦਾ ਰੇਪ ਹੋਇਆ ਸੀ ਉਹਦਾ ਵੀ ਇਨਸਾਫ ਮੈਂ ਕੱਲੇ ਨੇ ਲੋਕਡਾਊਨ ਦੇ ਵਿੱਚ ਬਹਿ ਕੇ ਦਵਾਇਆ ਤੇ ਦੂਜੇ ਦੋਸ਼ੀਆਂ ਦੇ ਪਰਚਾ ਕਰਵਾ ਉਹਨੂੰ ਜੇਲ੍ਹ ਦੀ ਸਲਾਖਾ ਦੇ ਵਿੱਚ ਭੇਜਿਆ ਇਹ ਜਿਹੜੀਆਂ ਚੀਜ਼ਾਂ ਨੇ ਇੱਕ ਪਟਿਆਲੇ ਦੇ ਵਿੱਚ ਬੱਚੀ ਦਾ ਰੇਪ ਹੋਇਆ ਸੀ ਉਹਦੇ ਵਿੱਚ ਵੀ ਅਸੀਂ ਉੱਥੇ ਇਨਸਾਫ ਦਵਾ ਕੇ ਆਏ ਤੇ ਬੰਦੇ ਨੂੰ ਹੁਣ ਸਜ਼ਾ ਹੋ ਗਈ ਤੇ ਜਦੋਂ ਅਸੀਂ ਧੀਆ ਭਰਾਵਾਂ ਦਾ ਇੰਨਾ ਸਤਿਕਾਰ ਕਰਦੇ ਆ ਇੰਨਾ ਉਹਨਾਂ ਨੂੰ ਇਨਸਾਫ ਦਵਾ ਕੇ ਘਰ ਵਸਾ ਰਹੇ ਆ ਤੇ ਯਾਰ ਅਸੀਂ ਕਿਸੇ ਧੀ ਪੈ ਦੀ ਖਿੱਚ ਤੂ ਕਰਾਂਗੇ ਇਹ ਵੀਡੀਓ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਚੱਲਦੀ ਪਈ ਆ ਜਿਹਦੇ ਵਿੱਚ ਤੁਸੀਂ ਦੇਖਿਆ ਜੇ ਉਹ ਵੀਡੀਓ ਨਾ ਹੁੰਦੀ ਤਾਂ ਅਸੀਂ ਕਿਸੇ ਨੂੰ ਸਚਾਈ ਦੱਸਣ ਨੂੰ ਜੋਗੇ ਰਹਿਣਾ ਨਹੀਂ ਸੀ ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਲੇਡੀਸ ਨੂੰ ਘੇਰ ਕੇ ਲੈ ਕੇ ਆ ਰਿਹਾ ਕਿਉਂ ਕਿ ਉਹ ਲੇਡੀਸ ਪਹਿਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਅਸੀਂ ਉਹਨੂੰ ਹੱਥ ਤੱਕ ਨਹੀਂ ਲਾਇਆ ਕੋਈ ਉਹਦੇ ਨਾਲ ਬਦਸਲੂਕੀ ਨਹੀਂ ਕੀਤੀ ਸਿਰਫ ਉਸ ਨੂੰ ਪਹਟਾਉਂਦਾ ਮਤਲਬ ਕੀ ਸੀ ਮੈਂ ਪੁਲਿਸ ਨੂੰ ਤਲਾਕ ਕੀਤੀ ਉਸ ਨੂੰ ਉਸ ਤੇ ਹਵਾਲੇ ਕਰਾਉਣਾ ਸੀ ਉਸ ਵੀਡੀਓ ਦੇ ਵਿੱਚ ਜਿਹੜੇ ਮੈਂ ਇਸ ਕਰਕੇ ਕਿਉਂਕਿ ਉਹ ਦੁਕਾਨ ਤੇ ਸਾਡੀ ਦੁਕਾਨ ਆ ਫੋਟੋ ਕਾਪੀ ਦੀ ਬ੍ਰਦਰ ਦੀ ਉਹ ਉੱਥੇ ਆ ਕੇ ਹੈਂਡੀਕਵਰ ਭਰਾ ਨੂੰ 10 ਦਿਨ ਤੋਂ ਦੁਖੀ ਕਰਦੀ ਪਈ ਸੀ ਤੇ 10 ਦਿਨ ਤੋਂ ਉਸ ਨੂੰ ਤਿੰਨ ਚਾਰ ਪਰਵਾਸੀ ਨੇ ਆ ਲਾ ਕੇ ਮਿਲ ਲ ਧਮਕੀਆਂ ਦੇ ਕੇ ਚਲੀ ਜਾਂਦੀ ਸੀ ਇੱਕ ਦਿਨ ਜਦੋਂ ਮੈਂ ਉੱਥੇ ਬੈਠਾ ਪਰਸੋਂ ਤੇ ਪਰਸੋਂ ਨੂੰ ਜਦੋਂ ਮੇਰੇ ਸਾਹਮਣੇ ਉਹਦੇ ਵੱਡੇ ਬ੍ਰਦਰ ਨੂੰ ਬੋਲਣ ਲੱਗ ਪਈ ਤੇ ਉਹ ਨੂੰ ਬਕਵਾਸ ਕਰਨ ਲੱਗ ਪਈ ਮੈਂ ਇਹ ਕਰ ਦੂੰਗੀ ਮੈਂ ਉਹ ਕਰ ਦੂੰਗੀ ਮੈਂ ਮੋਲਾਵਾ ਮੈਂ ਗੋਲੀਆਂ ਮਰਵਾ ਦੂੰਗੀ ਮੈਂ ਕਿਹਾ ਐਡਾ ਵੱਡਾ ਕੀ ਮਸਲਾ ਹੋ ਗਿਆ ਕਹਿੰਦੇ ਪੈਨ ਕਾਰਡ ਮੈਂ ਕਿਹਾ ਪੈਨ ਕਾਰਡ ਨੂੰ ਸਰਕਾਰੀ ਕੰਮ ਆ ਉਹ ਆਪਣੇ ਹਿਸਾਬ ਨਾਲ ਹੋਊਗਾ ਤੇ ਮੈਨੂੰ ਕਹਿੰਦੇ ਆਪਕੇ ਸਾਥ ਕਾ ਮੈਂ ਪਾ ਬੜੀ ਬਾਹਰ ਕਰਤਾ ਮੈਂ ਕਹਾ ਬੰਦੇ ਨੂੰ ਭੇਜੋ ਨਨ ਗੱਲ ਕਰਾਂਗੇ ਥੋੜੀ ਦੇਰ ਬਾਅਦ ਫਿਰ ਉਹ 10 ਬੰਦੇ 2000 13 14 ਜਣੇ ਇਕੱਠੇ ਹੋ ਕੇ ਆਉਂਦੇ ਨੇ ਉਦੋਂ ਫਿਰ ਮੈਂ ਦੇਖਿਆ ਮੈਂ ਰੋਕ ਲਿਆ ਰਸਤੇ 'ਚ ਮੈਂ ਕਹਾ ਹੁਣ ਕੀ ਲੈਣ ਆਈਆਂ ਕਹਿੰਦੇ ਆਪ ਨੂੰ ਕੀ ਮਤਲਬ ਆਪਕੇ ਸਾਥ ਕੋਈ ਬਾਤ ਨਹੀਂ ਮੈਂ ਕਹਾ ਮੇਰੇ ਬ੍ਰਦਰ ਨੇ ਉਦੋਂ ਬਾਅਦ ਜਦੋਂ ਉਹ ਇੱਕ ਬੰਦਾ ਮੇਰੇ ਪਿੱਛੇ ਜਦੋਂ ਬਹਿਸ ਫਸਾਈ ਜੇ ਮੇਰੇ ਹੱਥ ਪਾਣ ਲੱਗਣ ਉਦੋਂ ਮੈਂ ਬਖਸ਼ੇ ਨਹੀਂ ਉਦੋਂ ਮੈਂ ਫੜ ਕੇ ਕੁੱਟੇ ਰੂ ਨਾਲ ਕੁੱਟੇ ਕਿਉਂਕਿ ਇਹਨਾਂ ਨੇ ਅੱਜ ਚੱਕੀ ਹੋਈ ਆ ਇਸ ਤਰ੍ਹਾਂ ਬਾਰ ਬਾਰ ਇਹ ਪੰਜਾਬੀਆਂ ਦੇ ਪੱਗਾਂ ਤੇ ਹੱਤ ਪਾਉਂਦੀਆਂ ਜਿਹੜੀ ਗੋਸ਼ਚਾ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਜੇ ਅੱਜ ਮੇਰੀ ਪੱਗ ਉਤਰ ਜਾਂਦੀ ਫਿਰ ਤਾਂ ਤੁਸੀਂ ਕਹਿੰਦਾ ਸੀ ਕਿ ਇਹਨੇ ਸਿੰਘ ਬਚਾ ਨਹੀਂ ਕਰ ਸਕਿਆ ਪੱਗ ਲੱਤ ਗਈ ਇਹ ਆ ਉਹ ਇਸ ਕਰਕੇ ਸ਼ਸਤਰਧਾਰੀਆਂ ਸੀ ਤੇ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਬਖਸ਼ੇ ਨੇ ਜੇ ਕੋਈ ਚੜ ਕੇ ਆਊਗਾ ਉਹਨੂੰ ਤੇਗ ਜੇ ਕੋਈ ਝੁੱਕ ਕੇ ਆਊਗਾ ਉਹਨੂੰ ਦੇਗ ਇਹ ਚੜ ਕੇ ਆਏ ਸੀ ਇਹਨਾਂ ਨੂੰ ਚੰਗੀ ਮਿਲੀ ਫਿਰ ਚੰਗੇ ਚਪੇੜੇ ਪਹਿਣ ਪਾ ਕੇ ਉਸ ਤੋਂ ਬਾਅਦ ਇਹਨਾਂ ਨੂੰ ਦੋ ਤਿੰਨ ਬੰਦੇ ਜਿਹੜੇ ਹੱਤ ਆਏ ਸੀ ਉਹਨਾਂ ਨੂੰ ਅਸੀਂ ਬਿਠਾ ਲਿਆ ਜਨਾਨੀ ਭੱਜਣ ਲੱਗੀ ਸੀ ਉਸ ਨੂੰ ਅਸੀਂ ਘੇਰ ਕੇ ਉਸ ਨੂੰ ਬਿਠਾਇਆ ਜੇ ਇਹ ਜਨਾਨੀ ਉਦੋਂ ਭੱਜ ਜਾਂਦੀ ਕੱਲ ਨੂੰ ਇਹਦੇ ਨਾਲ ਜਿਹੜੇ ਪੰਜਾਬੀ ਗੱਲ ਕਰਦੇ ਪਏ ਸੀ ਦੋ ਚਾਰ ਸਪੋਰਟ ਚ ਵੀ ਆਏ ਸੀ ਜਿਹੜੇ ਫੋਨ ਤੇ ਵੀ ਗੱਲ ਕਰਦੇ ਪਏ ਸੀ ਐਸੇ ਕਰੋ ਆਪਣੇ ਕੱਪੜੇ ਪਾੜ ਲਓ ਇਹ ਕਰ ਲਓ ਉਹ ਕਰ ਲਓ ਮਤਲਬ ਕੱਪੜੇ ਫਾੜ ਕੇ ਹੋ ਜਾ ਕੇ ਦਾਣੇ ਪੇਸ਼ ਹੋ ਜਾਂਦੀ ਲੋਕਾਂ ਨੇ ਪ੍ਰੂਫ ਥੋੜੀ ਦੇਖਣਾ ਸੀ ਜੇ ਉਹ ਵੀਡੀਓ ਬਣੀ ਆ ਤਾਂ ਹੀ ਅੱਜ ਅਸੀਂ ਬਚੇ ਆ ਇਸ ਕਰਕੇ ਮੇਰੇ ਵੀਰੋ ਜਿਹੜੇ ਇਹਨੂੰ ਪ੍ਰਵਾਸੀ ਗੈਂਗਾ ਬਣਾਈ ਫਿਰਦੇ ਨੇ ਇਹਨੂੰ ਜਨਾਨੀਆਂ ਨੂੰ ਅੱਗੇ ਕਰਕੇ ਇਹ ਚੀਜ਼ਾਂ ਕਰਨ ਉਹੋ ਇਹ ਕਰਦੇ ਪਏ ਨੇ ਤੇ ਇਸ ਕਰਕੇ ਜੇ ਬਚਣਾ ਹੈ ਤਾਂ ਇਕੱਠੇ ਹੋ ਜਾਓ ਤੇ ਉਸ ਕਰਕੇ ਜਿਹੜਾ ਉਸ ਦਿਨ ਸਾਰਾ ਡਰਾਮਾ ਹੋਇਆ ਉਹ ਇਹ ਜਨਾਨੀ ਆਪਣੀ ਬਦਮਾਸ਼ੀ ਦੱਦੀ ਵੇ ਇਹ ਜਨਾਨੀ ਤੋਂ ਬਹੁਤ ਲੋਕ ਦੁਖੀ ਸੀ ਏਰੀਏ ਦੇ ਵਿੱਚ ਸਾਰੇ ਮੇਰੇ ਕੋਲ ਆਏ ਨੇ ਉਹਨਾਂ ਦੀ ਸਾਰੀਆਂ ਦੀ ਵੀਡੀਓ ਪਾਵਾਂਗਾ ਮੈਂ ਤੁਹਾਡੇ ਸਾਹਮਣੇ ਤੇ ਅੱਜ ਇਹਦੀ ਜਿਹੜੀ ਬਦਮਾਸ਼ੀ ਇਹ ਵਾਰ-ਵਾਰ ਹਰੇਕ ਨੂੰ ਬਦਮਾਸ਼ੀ ਟਾਈਪ ਗੱਲਾਂ ਕਰਦੀ ਸੀ ਕਈਆਂ ਤੇ ਇਹਨੇ ਪਰਚੇ ਵੀ ਕਰਾਏ ਹੋਏ ਨੇ ਤੇ ਅੱਜ ਇਹ ਇੱਕ ਸਿੰਘ ਦੇ ਹੱਥ ਚੜ ਗਈ ਪਤਾ ਲੱਗ ਗਿਆ ਇਹਨੂੰ ਤੇ ਇਸ ਕਰਕੇ ਮੈਂ ਦੱਸਣਾ ਚਾਹੁੰਨਾ ਕਿ ਅਸੀਂ ਜਨਾਨੀ ਨੂੰ ਬਾਇ ਜਿੱਤ ਰੱਖਿਆ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਥਾਣੇ ਵਿੱਚ ਲੈ ਗਏ ਥਾਣੇ ਵਿੱਚ ਅਸੀਂ ਪਰਚਾ ਕਰਾਉਣ ਲੱਗੇ ਸੀ ਪਰ ਕੁਝ ਮੋਤਬਰ ਬੰਦੇ ਆ ਗਏ ਸਿਆਣੇ ਇਹਨਾਂ ਦੇ ਮਕਾਨ ਮਾਲਕ ਹੋਰ ਉਹਨਾਂ ਨੇ ਗਾਰੰਟੀ ਲਈ ਆ ਅਸੀਂ ਉਹਨਾਂ ਦੀ ਗਾਰੰਟੀ ਦੇ ਵਿੱਚ ਛੱਡਿਆ ਲਿਖਤੀ ਰੂਪ ਦੇ ਵਿੱਚ ਕਿ ਕੱਲ ਨੂੰ ਇਹ ਜੇ ਕੋਈ ਕਿਸੇ ਕਿੱਥੇ ਵੀ ਕੋਈ ਕੱਡੀਆਂ ਕੰਮ ਕਰਦਾ ਜਾਂ ਕੋਈ ਇਦਾਂ ਦਾ ਗੱਲ ਕਰਦੀ ਦੇਗੀ ਇੱਥੇ ਪਰਚਾ ਕਰਾਂਗੇ ਨਾਲੇ ਇਹਨਾਂ ਦੇ ਬੰਦਿਆ ਤੇ ਵੀ ਤੇ ਇਹ ਸਾਰੀ ਉਹਦੀ ਕਹਾਣੀ ਸੀ ਤੇ ਵੀਰੋ ਜੇ ਅਸੀਂ ਤੁਸੀਂ ਆਪ ਦੱਸੋ ਜੇ ਕੋਈ ਬੰਦਾ ਅਜਨਾਨੀ ਤੁਹਾਡੇ ਘਰ ਦੇ ਮੂਹਰੇ ਆ ਕੇ ਗਾਲ੍ਹਾਂ ਕੱਢੋਗੇ ਤੁਹਾਡੀ ਦੁਕਾਨ ਦੇ ਮੂਹਰੇ ਆ ਕੇ ਗਾਲ੍ਹਾਂ ਕੱਢੇਗੇ ਤੁਸੀਂ ਉਹਨਾਂ ਨੂੰ ਚਾਹ ਪਿਲਾਓਗੇ ਕਿ ਉਹਦਾ ਉਹਨਾਂ ਨੂੰ ਰੋਟੀ ਖਿਲਾਓਗੇ ਕਿ ਉਹਨਾਂ ਦਾ ਇਹੇ ਕਰੋਗੇ ਜਿਹੜਾ ਮੈਂ ਕੀਤਾ ਮੈਂ ਤੇ ਬਿਨੇ ਇਦਾਂ ਹੀ ਕਰਾਂਗਾ ਜੇ ਅੱਗੇ ਤੋਂ ਕੋਈ ਚੜ ਕੇ ਆਊਗਾ ਤੇ ਇਸ ਕਰਕੇ ਮੇਰੀ ਸਮੁੱਚੀ ਕੌਮ ਨੂੰ ਬੇਨਤੀ ਆ ਕਿ ਜੇ ਪੰਜਾਬ ਨੂੰ ਬਚਾਣਾ ਪੰਜਾਬੀ ਲੋਕ ਨੂੰ ਬਚਾਣਾ ਇਕੱਠੇ ਹੋ ਜਾਓ ਨਹੀਂ ਤੇ ਬਹੁਤ ਬੁਰਾ ਹੋਣਾ ਪੰਜਾਬ ਦੇ ਨਾਲ ਤੇ ਇਸ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਇਹ ਹੱਤਵਾਨ ਕੇ 92 ਜਿਹੜੇ ਐਮਐਲਏ ਨੇ ਪੰਜਾਬ ਸਰਕਾਰ ਦੇ ਜਾਂ 117 ਐਮਐਲਏ ਪੂਰੇ ਪੰਜਾਬ ਦੇ ਉਹਨਾਂ ਨੂੰ ਵੇਚ ਦੇ ਵਿਧਾਨ ਸਭਾ ਦੇ ਵਿੱਚ ਪੰਜਾਬ ਸਟੇਟ ਹੁੱਡ ਬਣਾਇਆ ਗਿਆ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਦਿੱਤੀ ਜਾ ਬਿਜ਼ਨਸ ਵਿੱਚ ਵੀ ਕੰਮ ਵਿੱਚ ਵੀ ਸਰਕਾਰੀ ਨੌਕਰੀ ਵਿੱਚ ਵੀ ਉਸ ਤੋਂ ਬਾਅਦ ਗੈਰ ਪੰਜਾਬੀ ਨੂੰ ਉੱਥੇ ਜ਼ਮੀਨਾਂ ਨਾਲ ਖਰੀਦੀਆਂ ਜਾਣ ਖਰੀਦ ਦਿੱਤੀਆਂ ਜਾਣ ਤੇ ਇਹ ਤਦ ਤਦ ਜਾ ਕੇ ਇਹ ਠੱਲ ਪਹੂਗੇ ਨਹੀਂ ਤੇ ਵੀ ਇਹ ਢੰਡਾਰੀ ਤੇ ਜਾ ਕੇ ਦੇ ਲੋ ਢੰਡਾਰੀ ਦੇ ਵਿੱਚ ਇੱਕ ਬੰਦੇ ਦਾ ਕਤਲ ਕਰ ਦਿੱਤਾ ਪੰਜਾਬੀ ਦਾ ਬੰਦਾ ਹਾਲੇ ਤੱਕ ਫਰਾਰ ਆ ਤੇ ਨਾਨੀ ਦੇ ਕੱਪੜੇ ਫਾੜ ਦਿੱਤੇ ਇੱਕ ਸਿੱਖ ਦੀ ਦਸਤਾਰ ਤੱਕ ਲਾਈ ਗਈ ਕਈ ਟੀਆਂ ਨਾਲ ਉੱਤੇ ਗਲਤ ਕੰਮ ਹੋਏ ਨੇ ਤੇ ਇਸ ਕਰਕੇ ਇਹਨਾਂ ਨੂੰ ਤਦੀ ਠੱਲ ਪਾਉਗੀ ਜੇ ਅਸੀਂ ਇਕੱਠੇ ਹੋਵਾਂਗੇ ਜੇ ਪ੍ਰਵਾਸੀ ਮੇਰੀ ਕੋਈ ਵੀਡੀਓ ਸੌਂਦਿਆ ਉਹ ਕੰਨ ਖੋਲ ਕੇ ਸੁਣ ਲਵੇ ਅੱਗੇ ਤੋਂ ਕਿਸੇ ਪੰਜਾਬੀ ਦੇ ਉੱਤੇ ਇਹ ਗੈਂਗਾ ਬਣਾ ਕੇ ਜੇ ਤੁਸੀਂ ਵਾਰ ਕੀਤਾ ਤੇ ਬਖਸ਼ੇ ਨਹੀਂ ਜਾਓਗੇ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਪਹਿਲਾ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਆ ਤੇ ਅਸੀਂ ਆਪਣੇ ਤਰੀਕੇ ਨਾਲ ਇਹਨਾਂ ਦੀ ਛਿੱਤਰਫੇੜ ਕਰਾਂਗੇ ਤੇ ਪੰਜਾਬੀਓ ਇਕੱਠੇ ਹੋ ਜਾਓ ਜੇ ਪੰਜਾਬ ਬਚਾਉਣਾ ਫਿਰ ਫੋਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਸਾਥ ਦਿਓ ਅਸੀਂ ਤਾਂ ਵੱਡਾ ਉਪਰਾਲਾ ਕਰਨ ਜਾ ਰਹੇ ਆ ਪੰਜਾਬ ਨੂੰ ਬਚਾਉਣ ਤੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ